ਚੋਣਾਂ ਦੌਰਾਨ ਜਦੋਂ ਕੋਈ ਪਾਰਟੀ ਜਿੱਤਦੀ ਹੈ ਤਾਂ ਦੂਸਰੀ ਵਿਰੋਧੀ ਪਾਰਟੀਆਂ ਅਕਸਰ ਹੀ EVM ਮਸ਼ੀਨਾਂ 'ਚ ਖਰਾਬੀ ਹੋਣ ਦਾ ਰੋਣਾ ਰੋਂਦੇ ਨੇ, ਜਿਸ ਲਈ ਚੋਣ ਅਧਿਕਾਰੀਆਂ ਨੇ ਪਹਿਲਾਂ ਹੀ EVM ਮਸ਼ੀਨਾਂ ਦੀ ਚੈਕਿੰਗ ਕੀਤੀ ਹੈ ਤਾਂ ਜੋ ਬਾਅਦ 'ਚ EVM ਮਸ਼ੀਨਾਂ ਦਾ ਰੋਣਾ ਨਾ ਰੋਇਆ ਜਾਵੇ। ਜੀ ਹਾਂ, ਜਲੰਧਰ ਦੇ ਜ਼ਿਲ੍ਹਾ ਅਧਿਕਾਰੀ ਤੇ ਚੋਣ ਅਧਿਕਾਰੀ ਵਰਿੰਦਰ ਸ਼ਰਮਾ ਨੇ ਪੁਲਿਸ ਟੀਮ ਦੇ ਨਾਲ ਕਪੂਰਥਲਾ ਰੋਡ ਤੇ ਬਣੇ ਪਟਵਾਰਖਾਨੇ ਦਾ ਦੌਰਾ ਕੀਤਾ, ਜਿੱਥੇ ਸਾਰੇ ਅਧਿਕਾਰੀਆਂ ਨੇ ਮਿਲ ਕੇ ਮਸ਼ੀਨਾਂ ਦੀ ਜਾਂਚ ਕੀਤੀ। ਇਸ ਸੰਬੰਧੀ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ ਤੇ ਹੋਰ ਵੀ ਕੀ ਕਿਹਾ, ਇਹ ਤੁਸੀਂ ਖੁਦ ਹੀ ਸੁਣ ਲਓ।
ਜ਼ੀਰੋ ਚਾਰ ਜਲੰਧਰ ਪਾਰਲੀਮਾਨੀ ਕਨਸਟੀਚੁਐਂਸੀ ਦੀਆਂ ਸਾਰੀਆਂ ਸਾਡੇ ਵੱਲੋਂ ਤਿਆਰੀਆਂ ਮੁਕੰਮਲ ਹੈਗੀਆਂ ਨੇ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਦੇ ਮੁਤਾਬਕ ਰੈਂਡਮਾਈਜੇਸ਼ਨ ਕਰਨ ਤੋਂ ਬਾਅਦ, ਫਸਟ ਰੈਂਡਮਾਈਜੇਸ਼ਨ ਕਰਨ ਤੋਂ ਬਾਅਦ ਜਿੰਨੀਆਂ ਵੀ ਈਵੀਐਮਸ ਔਰ ਵੀਵੀਪੈਟਸ ਹਨ, ਉਹਨਾਂ ਨੂੰ ਵੱਖ-ਵੱਖ ਅਸੈਂਬਲੀ ਕਨਸਟੀਚੁਐਂਸੀਜ਼ ਦੇ ਜਿਹੜੇ ਏਆਰਓ ਸਾਹਿਬਾਨ ਨੇ, ਉਹਨਾਂ ਦੇ ਸਪੁਰਦ ਕੀਤਾ ਜਾ ਰਿਹਾ। ਅੱਜ ਜਿਹੜਾ ਹੈਗਾ ਏਆਰਓ ਆਦਮਪੁਰ ਨੂੰ ਉਹਨਾਂ ਦੀਆਂ ਜਿਹੜੀਆਂ ਮਸ਼ੀਨਾਂ ਉਹ ਹੈਂਡਓਵਰ ਕੀਤੀਆਂ ਗਈਆਂ ਨੇ। ਅੱਜ ਦੀ ਜਿਹੜੀ ਇਹ ਜੁਆਇੰਟ ਵਿਜ਼ਿਟ ਹੈ, ਇਸ 'ਚ ਸੀਪੀ ਸਾਹਿਬ, ਐਸਐਸਪੀ ਸਾਹਿਬ ਔਰ ਜਿੰਨੇ ਵੀ ਮੇਰੇ ਵੱਲੋਂ ਏਡੀਸੀ ਸਾਹਿਬਾਨ ਔਰ ਮੇਰੇ ਖੁਦ ਵੱਲੋਂ ਇੱਥੇ ਆ ਕੇ ਜਿਹੜਾ ਕਾਊਂਟਿੰਗ ਸੈਂਟਰ ਦਾ ਮੁਆਇਨਾ ਕੀਤਾ ਗਿਆ। ਇਹਦਾ ਮਨੋਰਥ ਇੱਕ ਪਾਸੇ ਈਵੀਐਮਸ ਦਾ ਪ੍ਰੋਟੋਕੋਲ ਉਹਨੂੰ ਚੈੱਕ ਕਰਨਾ, ਨਾਲੋਂ ਨਾਲ ਅਸੀਂ ਅੱਗੇ ਜਿਹੜੀ ਕਾਊਂਟਿੰਗ ਕਰਨੀ ਹੈ ਔਰ ਸੇਫ ਸਟੋਰੇਜ ਈਵੀਐਮਸ ਦੀ ਕਰਨੀ ਹੈ, ਉਹਦੀ ਅਸੀਂ ਅੱਛੀ ਤਰ੍ਹਾਂ ਵਿਉਂਤਬੰਦੀ ਕਰ ਲਈ ਹੈ ਔਰ ਸਾਰਾ ਕੰਮ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਵੇਗਾ।
ਹਾਂਜੀ ਸਰ, ਅੱਜ ਜਿਹੜੀ ਚੈਕਿੰਗ ਕੀਤੀ ਹੈ ਉਹਦੇ ਬਾਰੇ।
ਅੱਜ ਡੀਸੀ ਸਾਹਿਬ ਨਾਲ ਤੇ ਐਸਐਸਪੀ ਸਾਹਿਬ ਨਾਲ ਰਲ ਕੇ ਸਾਰੀ ਐਡਮਿਨਿਸਟ੍ਰੇਸ਼ਨ ਦੇ ਆਫੀਸਰਸ ਔਰ ਕੁਝ ਏਆਰਓ ਸਾਹਿਬਾਨ ਵੀ ਅਸੀਂ ਇੱਥੇ ਕਾਊਂਟਿੰਗ ਸੈਂਟਰਸ ਦਾ ਦੌਰਾ ਕਰ ਰਹੇ ਹਾਂ, ਸਿਰਫ ਇਸੇ ਗੱਲ ਨੂੰ ਕਿ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਨੇ ਉਹਨਾਂ ਦੀ ਕੰਪਲਾਈਂਸ ਹੋ ਸਕੇ ਔਰ ਜੋ ਵੀ ਫੁੱਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟਸ ਅਸੀਂ ਕਰ ਸਕੀਏ, ਪਬਲਿਕ ਦੀ ਸਹੂਲਤ ਨੂੰ, ਉਹਨਾਂ ਦੀ ਪਾਰਕਿੰਗ ਨੂੰ ਵੀ ਦੇਖਿਆ ਜਾ ਸਕੇ ਔਰ ਪੈਰਾਮਿਲਟਰੀ ਦੇ ਰਹਿਣ ਦਾ ਅਰੇਂਜਮੈਂਟ ਜੋ ਵੀ ਹੈ ਉਹ ਵੀ ਸਾਰਾ ਅੱਜ ਪਲਾਨ ਕਰ ਰਹੇ ਹਾਂ, ਸੋ that ਜਿਹੜੀ ਸਾਡਾ ਈਵੀਐਮਸ ਦੇ ਸਟਰੋਂਗ ਰੂਮ ਨੇ ਉਹਨਾਂ ਦੀ ਸੁਰੱਖਿਆ ਹਰ ਪੱਖੋਂ ਔਰ ਜਿਹੜੇ ਵੀ ਫੈਕਟਰ ਸਾਨੂੰ ਟੈਕਨੀਕਲ ਕੋਈ ਹੈਲਪ ਦੀ ਲੋੜ ਆ ਉਹ ਡੀ ਸਾਹਿਬ ਨਾਲ ਸ਼ੇਅਰ ਕੀਤੇ ਆ, ਸੋ that ਉਹ ਅਰੇਂਜਮੈਂਟਸ ਜਿਹੜੇ ਆ ਹਰੇਕ ਬਿਲਡਿੰਗ 'ਚ ਮੁਹੱਈਆ ਕਰਵਾ ਦੇਣਗੇ। ਸਾਨੂੰ ਪੂਰਨ ਆਸ ਹੈ ਕਿ ਸ਼ਾਂਤੀਪੂਰਵਕ ਔਰ ਵਧੀਆ ਤਰੀਕੇ ਨਾਲ ਅੰਡਰ ਫੁੱਲ ਸਿਕਿਉਰਿਟੀ ਕਵਰ ਇਹ ਸਾਰਾ ਕਾਊਂਟਿੰਗ ਪ੍ਰੋਸੈਸ ਵਧੀਆ ਕੰਪਲੀਟ ਹੋਏ।
ਖੈਰ, ਚੋਣਾਂ ਸਿਰ ਤੇ ਨੇ ਤੇ ਹਰ ਵਾਰ ਸਿਆਸੀ ਪਾਰਟੀਆਂ ਵੱਲੋਂ EVM ਮਸ਼ੀਨਾਂ ਦਾ ਰੌਲਾ ਪਾਇਆ ਜਾਂਦਾ ਹੈ ਤੇ ਹੁਣ ਇਹ ਦੇਖਣਾ ਦਿਲਚਸਪ ਹੋਵੇਗਾ ਕਿ ਇਸ ਜਾਂਚ ਦੇ ਬਾਅਦ ਵੀ ਕੀ ਪਾਰਟੀਆਂ ਇਸ ਦਾ ਜ਼ਿਕਰ ਕਰਦੀਆਂ ਨੇ ਜਾਂ ਨਹੀਂ। ਜਲੰਧਰ ਤੋਂ ਪ੍ਰੇਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।